okay don't yeah. know আর এইটা <önemli> ਮੇਨ ਜਿਹੜਾ ਇੱਥੇ ਘਾਟ ਆ ਫਾਇਰ ਬ੍ਰਿਗੇਡ ਦੀ ਆਰ ਬਿਜੂ ਦੇ ਨੁਕਸਾਨ ਹੋਈ ਨਾ ਇੱਥੇ ਅੱਗੇ 4-5 ਵਾਰੀ ਆਗ ਲੱਗ ਚੁੱਕੀ ਆ ਤੇ ਸਾਰੀਆਂ ਸਾਰੀਆਂ ਦੁਕਾਨਾਂ ਸੜ ਚੁੱਕੀਆਂ ਸ਼ਹਿਰ ਦੀਆਂ ਸਭ ਤੋਂ ਵੱਡੀ ਘਾਟ ਆ ਫਾਇਰ ਬ੍ਰਿਗੇਡ ਦੀ ਜਰਾ ਫਾਇਰ ਬਿਜੜਾ ਨਾ ਕੋਈ ਬੁਲਾਜੇ ਪਿਆ ਨਾ ਫਾਇਰ ਬ੍ਰਿਗੇਡ ਕੋਈ ਸੁਣਦਾ ਹੋਰ ਕਿ ਕਿਹਦੇ ਨੂੰ ਕਿੱਥੇ ਜਾਉਂਦੇ ਇਹ ਸਾਰਾ ਨੁਕਸਾਨ ਹੈ ਤੇ 10-15 ਲੱਖ ਦਾ ਨੁਕਸਾਨ ਹੋ ਗਿਆ ਇਹਦਾ ਇਹ ਚਾਰੇ ਕੀ ਕਰਨ ਦੀ ਆ ਗੱਲ ਇਹ ਸਾਰੀ ਸਰਕਾਰ ਦੀ ਨਾਕਾਮੀ ਆ ਇਹ ਜਿਹੜਾ ਕਿ ਹਰ ਹੈੱਡਕੁਆਰਟਰ ਤੇ ਹਰ ਮਿਊਂਸਪੈਲਟੀ ਚ ਇੱਕ ਇੱਕ ਫਾਇਰ ਬੀਰਡ ਚਾਹੀਦੀ ਆ ਉਹ ਤਾ ਚਾ ਕੇ ਜਾਨ ਦੀ ਪਾਲੀ ਨੁਕਸਾਨ ਨਾ ਹੋਵੇ ਹੁਣ ਕਿੰਨੀ ਅੱਗ ਲੱਗੀ ਆ ਕਿੰਨਾ ਨੁਕਸਾਨ ਹੋਇਆ ਵਾ ਫਤਿਹਗੜ੍ਹ ਚ ਅੱਗੇ ਵੀ ਇੱਕ ਵਾਰੀ ਨਹੀਂ ਚਾਰ ਵਾਰੀ ਦੁਕਾਨਾਂ ਛੱਡ ਚੁੱਕੀ ਆ ਇੱਥੇ ਕੋਈ ਕਾਨੂੰਨੀ ਨਹੀਂ ਕਰਦਾ ਕੋਈ ਸਰਕਾਰ ਦੇ ਕੰਮ ਤੇ ਜੋ ਨਹੀਂ ਸਰਚਦੀ ਬਿਲਕੁਲ ਸਰਕਾਰ ਨਿਕੰਮੀ ਹੋਈ ਪਈ ਆ ਵਾਹ ਆਪ ਨੂੰ ਵੱਡੀ ਇਹ ਮੰਗਿਆ ਪਈ ਐ ਇਸ ਇਲਾਕੇ ਚ ਫਾਇਰ ਬ੍ਰਿਗੇਡ ਚਾਹੀਦੀ ਹੈ ਮੈਨੂੰ ਪਤਾ ਲੱਗਿਆ ਹੈ ਜੀ ਇੱਥੇ ਅੱਗ ਲੱਗੀ ਹੈ ਤੇ ਪਹੁੰਚਿਆ ਬਹੁਤ ਦੁੱਖ ਦੀ ਗੱਲ ਹੈ ਤੇ ਫਾਇਰ ਬ੍ਰਿਗੇਡ ਕਹਿ ਰਹੇ ਨੇ ਪਹੁੰਚ ਰਹੀ ਹੈ ਕਿ ਫੇਰ ਹੀ ਅੱਗ ਦੇ ਕਾਬੂ ਪਾਇਆ ਜਾ ਸਕਦਾ ਬਾਕੀ ਉਹ ਤਾਂ ਬਹੁਤ ਜ਼ੋਰ ਲਾ ਰਹੇ ਨੇ ਮੁੰਡੇ ਪਰ ਸ਼ਹਿਰ ਵਿੱਚ ਵੀ ਫਾਇਰ ਬ੍ਰਿਗੇਡ ਹੁਣ ਬਹੁਤ ਜ਼ਰੂਰੀ ਹੈ ਸ਼ਹਿਰ ਚ ਅੱਗੇ ਵੀ 4-5 ਵਾਰ ਨੁਕਸਾਨ ਹੋ ਚੁੱਕਾ ਹੈ ਤੇ ਇਹਨਾਂ ਦਾ ਵੀ ਕਾਫੀ ਨੁਕਸਾਨ ਆ ਵੇਖੋ ਕਿੰਨੀ ਮੁਸ਼ਕਲੀ ਨਾਲ ਕਰ ਰਿਹਾ ਕੰਮ ਪਰ ਬਹੁਤ ਨੁਕਸਾਨ ਹੋ ਚੁੱਕਾ ਹੈ ਮੈਂ ਸ੍ਰਿੰਦਰ ਕੁਮਾਰ ਪਾਂਦੀ ਨਗਰ ਵੈਲਫੇਅਰ ਪ੍ਰਧਾਨ ਫਰੇਗਾ ਟੂੜੀਆਂ ਹਾਦਸੇ ਕਰ ਚ ਬੜੀ ਵਾਰੀ ਇਹ ਘਟਨਾ ਹੋਈ ਹੈ ਅੱਗ ਲੱਗਣ ਦੀ ਪਰ ਇੱਥੇ ਫਾਇਰ ਬ੍ਰਿਗੇਡ ਨਾ ਹੋਣ ਕਰਕੇ ਲੱਖਾਂ ਰੁਪਈਆ ਦਾ ਦੁਕਾਨਦਾਰਾਂ ਦਾ ਨੁਕਸਾਨ ਹੋ ਜਾਂਦਾ ਆ ਇਹਦੇ ਵਿੱਚ ਦੁਕਾਨਦਾਰਾਂ ਦਾ ਕੋਈ ਵਲੀਵਾਲਸ ਨਹੀਂ ਨਾ ਸਰਕਾਰੇ ਦੀ ਵਲੀਵਾਲਸ ਬੰਦੀ ਆ ਨਾ ਕੋਈ ਹੋਰ ਪਾਰਟੀਆਂ ਕੋਈ ਇਹਦੀ ਵਲੀਵਾਲਸ ਬੰਦੀਆਂ ਨੇ ਮੈਂ ਤਾਂ ਮੁੱਖ ਮੰਤਰੀ ਕੋਲੋਂ ਮੰਗ ਕਰਦਾ ਹਾਂ ਕਿ ਇਹ 5 ਗੇੜ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਮਲੇਦ ਦੁਕਾਨਦਾਰਾਂ ਦਾ ਨੁਕਸਾਨ ਤੋਂ ਪਹਹਾ ਹੋ ਸਕੇ ਔਰ ਨੇੜੇ ਨੇੜੇ ਦੀ ਬਹੁਤ ਜ਼ਿਆਦਾ ਰੋੜ ਹੈਗੀ ਸਾਨੂੰ ਇਸ ਕਰਕੇ ਮੈਂ ਮੰਗ ਕਰਦਾ ਹਾਂ ਕਿ 5 ਗੇੜ ਜਿਹੜਾ ਬਹੁਤ ਜ਼ਰੂਰੀ ਨਾਲ ਚਾਹੀਦਾ ਔਰ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹ ਸਰਕਾਰ ਨੂੰ ਮੁਆਜਾ ਦੇਣਾ ਚਾਹੀਦਾ ਹੈ ਲੱਖਾਂ ਰੁਪਈਆ ਦਾ ਨੁਕਸਾਨ ਹੋਇਆ ਇਹਦਾ ਮੁਆਜਾ ਦੇਣਾ ਚਾਹੀਦਾ ਹੈ ਫੂੜਫਨੀ ਨਾਲ ਰੋਟੀ ਜਿਹੜੀ ਅੱਗ ਲੱਗੀ ਹੈ ਕਦੇ ਬਾਰੇ ਜੋ ਬਿਆਨ ਦੇਣਗੇ ਆਪਾਂ ਕਾਰਵਾਈ ਕਰਾਂਗੇ ਪਾਲਕਨਤ ਕਰੇ ਤਾਲਮਿਲ ਕਰ ਰਹੇ ਆ ਅਜੇ ਸਮਾਨ ਬਾਹਰ ਕੱਢ ਰਹੇ ਨੇ ਸਖਤੀਆਂ ਦੀ ਕੋਸ਼ਿਸ਼ ਕਰ ਰਹੇ ਫਾਇਰ ਬੋਰ ਨੂੰ ਸੂਚਿਤ ਕੀਤਾ ਗਿਆ ਫਾਇਰ ਬੋਰ ਪਹੁੰਚਣ ਵਾਲੀ ਚੰਨ ਮਿੰਟਾਂ ਤੇ ਕਿੰਨਾ ਕਿ ਨੁਕਸਾਨ ਹੋਇਆ ਨੁਕਸਾਨ ਬਾਰੇ ਤੇ ਮਾਲ ਕੀ ਦੱਸ ਸਕਦੇ ਕਿੰਨਾ ਕਿ ਨੁਕਸਾਨ ਹੋਇਆ ਨੁਕਸਾਨ ਦੀ ਹੋ ਹੀ ਰਿਹਾ ਅਗ ਲੱਗੀ ਹੋਈ ਹੈ ਜੀ ਜੇ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਫਾਇਰ ਬੋਰ ਬੁਝਾਤ ਤੇ ਆ ਰਹੀ ਹੈ ਅੱਜ ਬਜੀ ਅਧਿਕਾਰ ਛੁਨੇ ਹਲੋ ਪੂਰੀ ਅੱਗ ਲੱਗੀ ਸੀ ਢਾਡੇ ਵੱਲੋਂ ਜਿੱਦੋ ਜਹਿਦ ਕਰਕੇ ਬੜੀ ਪਹਾੜੀ ਚੱਤੀ ਅੱਗ ਦੇ ਕੰਟਰੋਲ ਕੀਤਾ ਸੀ ਜੀ ਜੀ ਇਹਨਾਂ ਨੂੰ ਆਪਾਂ ਦੀ ਇੱਕ ਗੱਡੀ ਆ ਬਟਾਲਾ ਨਗਰ ਨਿਗਮ ਦੀ ਇਹਨੂੰ ਡੇਰਾ ਬਾਬਾ ਨਾਨਕ ਉੱਨਾ ਖਲਾਰਿਆ ਵਾ ਕਣਕਾਂ ਦੇ ਸੀਜ਼ਨ ਕਰਕੇ ਉਹਨਾਂ ਨੇ ਇਹਨੂੰ ਕੰਟਰੋਲ ਰੂਮ ਤੋਂ ਤਲਾਸ਼ ਜਦੋਂ ਦਿੱਤੀ ਅਸੀਂ ਫਤਿਹ ਡੇਰਾ ਬਾਬਾ ਨਾਨਕ ਤੋਂ ਚੱਲੇ ਫਤਿਹਗੜ ਚੂੜੀਆਂ ਜੋ ਕਿ ਸਾਫ਼ ਰੋਹੀ ਮਤਲਬ ਸਭ ਤੋਂ ਪਹਿਲਾਂ ਗੱਡੀ ਜਿਹੜੀ ਆਪਾਂ ਲਿਆ ਕੇ ਇੱਥੇ ਖਲਾਰਦੀ ਆ ਅਨੁਸਾਰ ਕਾਫੀ ਜ਼ਿਆਦਾ ਅੱਗ ਹੀ ਅੱਗ ਨੂੰ ਵੇਖਦੇ ਆਪਾਂ ਜੇ ਨਾਲੇ ਤੋਂ ਰਾਜਾ ਸਾਸੀ ਤੋਂ ਤੇ ਬਟਾਲੇ ਤੋਂ ਇੱਕ ਹੋਰ ਗੱਡੀ ਬੈਕਅਪ ਲਈ ਮੰਗਾਈ ਆ ਤੇ ਅੱਗ ਤੇ ਜਿਹੜਾ ਉਹ ਪੂਰੀ ਤਰ੍ਹਾਂ ਕਾਪੂ ਪਾ ਲਿਆ ਗਿਆ ਤੇ ਬੜੀ ਜਤੋਜਾਤੀ ਜਿਹੜਾ ਕਿ ਕਾਫੀ ਇੱਥੇ ਨਿਸ਼ਾਨ ਉਹਦੀ ਹੋ ਜਾਦਾ ਸਿਲੰਡਰ ਵੀ ਹੀ ਕੀ ਆਪਾਂ ਭਾਜੀ ਖੜੇ ਆ ਬੜਾ ਬਾਦਰੀ ਹੈ ਸਿਲੰਡਰ ਵੀ ਕੱਢ ਕੇ ਆ ਹਾਂਜੀ ਤੇ ਵੇਖੋ ਸਿਲੰਡਰ ਜਦੋਂ ਆਪਾਂ ਪਹਿਲਾਂ ਗਏ ਆ ਲੀਕ ਕਰ ਰਿਹਾ ਸੀ ਪਰ ਉਹ ਸੈਕੰਡ ਟਰਮ ਦੇ ਵਿੱਚ ਜਾ ਕੇ ਉਹਨੂੰ ਬਾਹਰ ਕੱਢਿਆ ਗਿਆ ਉਹਨੂੰ ਉਹਦਾ ਰੈਗੂਲੇਟਰ ਕੱਟ ਕੇ ਉਹਨੂੰ ਹੁਣ ਬਾਹਰ ਲੈ ਤਾ ਆ ਅੰਦਰ ਬਿਲਕੁਲ ਲੱਕ ਬੁੱਝ ਚੁੱਕੀ ਆ ਤੇ ਹੁਣ ਕੰਟਰੋਲ ਆ ਬਿਲਕੁਲ ਸੇਫ ਆ ਜਿਹੜੇ ਮਾਲਕ ਆ ਉਹ ਆਪਣਾ ਅੰਦਰ ਜਾ ਕੇ ਵੇਖ ਸਕਦੇ ਆ ਭਾਈ ਸਾਹਿਬ ਕੀ ਨਹੀਂ ਆਈ ਤਾਂ ਅੰਦਰੋਂ ਆ ਕੇ ਕੁਝ ਸਮਾਂ ਬਾਅਦ ਇਹ ਕਿ ਤੁਸੀਂ ਬੜੀ ਬਾਤਰੀ ਦਿਖਾਈ ਅੰਦਰ ਸਲੈਂਟਰ ਜਿਹੜਾ ਅਸੀਂ ਲੀਕੇਜ ਹੋ ਰਹੀ ਸੀ ਕਿ ਪਟਾ ਹੋਰ ਵੀ ਹਾਸਾ ਹੋ ਸਕਦਾ ਸੀਗਾ ਕੋਈ ਬੜੀ ਬਾਤਰੀ ਦਿਖਾਈ ਨਹੀਂ ਇਹ ਡਿਊਟੀ ਹੈ ਸਾਡੀ ਰੋਜ਼ ਰੋਜ਼ ਦਾ ਹੀ ਕੰਮ ਹੈ ਅੰਦਰ ਮਾਤੀ ਕੋਈ ਨਹੀਂ ਅੰਦਰ ਨਹੀਂ ਕੁਝ ਕੁਝ ਨਹੀਂ ਆਉਂਦਾ ਜੇ ਉਦੋਂ ਇਹ ਹੀ ਆਉਂਦਾ ਕਿ ਅਰੇ ਲਾ ਨੁਕਸਾਨ ਜਿੰਨਾ ਹੋ ਸਕੇ ਆਮ ਪਬਲਿਕ ਦਾ ਨੁਕਸਾਨ ਬਚਾਇਆ ਜਾਵੇ ਬਾਕੀ ਚਲੋ ਡਿਊਟੀ ਹੈ ਸਾਡੀ ਇਹ ਸਾਡਾ ਕੰਮ ਹੈ ਚਲੋ ਡਿਊਟੀ ਨਹੀਂ ਬਾਈ ਪੂਰੀ ਨਾਈ ਬਾਈ ਬੰਦੇ